ਅੱਜ ਅਸੀਂ ਸ਼ੂਟ ਕਰ ਰਹੇ ਹਾਂ ਬਾਪੂ ਦਾ।
ਬਾਪੂ ਦਾ ਕਿਉਂ, ਆਪਣਾ ਵੀ ਹੈ ਇਕੱਲੇ ਬਾਪੂ ਦਾ ਕਿਉਂ ਆ?
ਇਹ ਬਾਪੂ ਦਾ ਪੁੱਤਾ ਲਾਡਲਾ।
ਮੈਂ ਬਾਪੂ ਦੀ ਨੂੰਹ ਹੈ, ਭੈੜੀ ਸਭ ਤੋਂ ਵੱਡੀ।
ਮੈਂ ਮੈਂ ਵੀ ਨੂੰਹ ਆ, ਮੈਂ ਵੀ ਨੂੰਹ ਆ।
ਪੱਤੀ ਨੂੰਹ ਆ ਬਹੁਤ ਹੀ, ਬਸ ਪੁੱਛੀ ਨਾ।
ਹਾਂਜੀ ਹਾਂਜੀ।
ਵੀਡੀਓ 'ਚ ਦੇਖਿਓ।
ਚਲੋ ਨੈਕਸਟ।
ਚਲੋ ਜੀ ਚਲੋ।
ਉਧਰ ਮੈਂ ਤਾਂ ਤਿਆਰ ਬੈਠਾ, ਮੈਨੂੰ ਮਾਈਕ ਦਾ।
ਇੱਥੇ ਕਾ ਹੋਰ ਕੋਈ ਸੀਨ ਤਾਂ ਨਹੀਂ, ਆਪਣਾ ਤਾਂ ਖਤਮ ਹੋ ਗਿਆ ਨਾ। ਚਲੋ।
ਤੁਹਾਨੂੰ ਮੈਂ ਪਹਿਲਾਂ ਵੀ ਕਿੰਨੇ ਵਾਰੀ ਕਿਹਾ ਸੀ।
ਹਾਂਜੀ।
ਬਾਪੂ ਨੂੰ ਕਹਦੇ ਇੱਥੇ ਗੇੜੇ ਗੂੜੇ ਨਾ ਮਾਰਿਆ ਕਰ, ਰੋਟੀ ਉਹਦੀ ਉੱਥੇ ਪਹੁੰਚਦੀ ਹੁੰਦੀ ਹੈ ਨਾ, ਉਹ ਵਾਰੀ ਵਾਰੀ ਆ ਕੇ ਇੱਥੇ ਤੰਗ ਕਰਦਾ, ਕਦੇ ਉਹਨੂੰ ਪਾਣੀ ਫੜਾਇਆ, ਉਹ ਕਦੇ ਦਵਾਈ ਦੇ ਦਿਓ, ਕਦੇ ਆਹ ਕਰ ਦਿਓ। ਇਧਰੋਂ ਇਹ ਕਹਿੰਦੀ
ਚੰਗਾ ਭਲਾ ਬਾਗਲ ਚ ਮੰਜਾ ਡਾ ਕੇ ਦਿੱਤਾ ਹੋਇਆ, ਉੱਥੇ ਨਹੀਂ
ਮੇਰੀ ਗੱਲ ਸੁਣ ਵੀ ਹਾਂ ਕਿੰਨਾ ਕਰੀਏ, ਇਹ ਸਾਰਾ ਕੁਝ ਕਰਤਾ, ਉਹ ਵਧੀਆ ਬਾਗਲ ਨੂੰ ਪਾ ਕੇ ਦੇ ਰੱਖਿਆ ਹੈਗਾ ਉੱਥੇ। ਰੋਟੀ ਰੋਟੀ ਪਹੁੰਚਾਈ ਤਾਂ ਜਾਂਦੇ, ਇੱਥੇ ਆ ਕੇ ਤੰਗ ਕਰਦਾ, ਸੌ ਗੈਸਟ ਆਉਂਦੇ ਆ ਆਪਣੇ, ਨਾਲੇ ਤੁਹਾਡੇ ਬਾਈ ਦੇ ਤਾਂ ਤੁਹਾਨੂੰ ਪਤਾ ਬਾਹਰੋਂ ਗੈਸਟ ਆਉਂਦੇ ਹੈਗੇ, ਉਹ ਐਂ ਹੀ ਚੱਕ ਲੋ। ਮੈਨੂੰ ਕਹਿੰਦੀ ਤੂੰ ਹੁਣ ਚੁੱਪ ਕਰਕੇ ਉਹਨੂੰ ਜਾ ਕੇ ਕਹਿ ਕੇ ਆ ਉੱਥੇ।
ਬਾਪੂ ਦੀ ਰੋਟੀ ਦਾ ਸ਼ੂਟ ਤੁਸੀਂ ਦੇਖ ਰਹੇ ਹੋ, ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੀ ਫਿਲਮ ਹੈ, ਸਕਿਪ ਜਮਾ ਨਹੀਂ ਕਰਨੀ, ਪੂਰੀ ਦੇਖਿਓ।
ਰੱਜ ਕੇ ਬੇਇੱਜ਼ਤੀ ਕਰਨੀ ਹੈ।
ਭੈੜਾ ਤਾਂ ਫੁੱਲ ਕਰ।
ਤੂੰ ਰੱਜ ਕੇ ਬੇਇੱਜ਼ਤੀ ਕਰਨੀ ਹੈ ਬੁੜੇ ਦੀ ਬਸ।
ਬਸ ਆਪਾਂ ਨੂੰ ਨੇੜੇ ਨਹੀਂ ਲੱਗਣ ਦੇਣਾ।
ਫਿਰ ਮੈਂ ਕੀ ਕਰਾਂਗੇ, ਮੇਰੇ ਤਾਂ ਸੀਨ ਕਰ ਇੱਥੇ ਇੱਕ ਸੀਨ ਮੈਨੂੰ ਕੋਈ ਚੱਲ ਜਾ ਜਾ ਕੇ ਕਹਿ ਕੇ ਆ, ਮੈਂ ਵਗ ਜੂ। ਮੈਂ ਇਹਨੂੰ ਜਾ ਕੇ ਬਾਪੂ ਕਾਹਦੇ ਵਾਸਤੇ ਘਰੇ ਕਲੇਸ਼, ਹਨਾ? ਤੈਨੂੰ ਰੋਟੀ ਚਾਹੀਦੀ ਆ, ਹੁਣ ਸਾਰਾ ਕੁਝ ਹੈਗਾ ਗਾ, ਪੈਸੇ ਤੇ ਚਾਹੀਦਾ ਹੁੰਦਾ ਨਾ ਮੈਨੂੰ ਬਾਹਰ ਦੀ ਬਾਹਰ ਦੱਸ ਦਿਆ ਕਰ, ਮੈਂ ਤੈਨੂੰ ਦੇ ਦਿਆ ਕਰੂੰਗਾ। ਕਾਹਦੇ ਵਾਸਤੇ ਘਰੇ ਕਲੇਸ਼ ਬੋਲਣ ਵਾਲੇ ਭਾਬੀ ਮੈਨੂੰ ਬੋਲਦੀ ਆ, ਮੈਂ ਤਾਂ ਹਾਲੇ ਤੈਨੂੰ ਐਂ ਕਹੀ ਜਾਂਦਾ ਹੋਊਂਗਾ ਕੋਈ ਲੈ ਪੁੱਤ ਮੇਰਾ ਘਰ ਆ, ਫਿਰ ਇਹਨਾਂ ਦੀ ਐਂਟਰੀ ਹੋ ਜੂ ਵਿੱਚ ਹੀ।
ਅੱਛਾ, ਫਿਰ ਤਾਂ ਇਹਨੂੰ ਇੱਕ ਵਾਰੀ ਧੱਕੇ ਮਾਰ ਕੇ ਕੱਢ ਦਾਂਗੇ।
ਉੱਥੇ ਜਾਵਾਂਗੇ, ਉੱਥੇ ਇਹ ਤਾਂ ਸਿੱਟ ਰੱਖਿਆ ਆਲਰੇਡੀ ਉੱਥੇ।
ਚਲੋ।
ਇਹ ਕਹੂਗਾ ਵੀ ਹੁਣ ਮੇਰਾ ਘਰ ਆ, ਮੈਂ ਗੇੜਾ ਤਾਂ ਮਾਰਨਾ, ਮੈਂ ਤਾਂ ਥੋੜੀ ਖੈਰ ਬਥੇਰੇ ਠੀਕ ਆ ਸੀ, ਬਹੁਤ ਵਧੀਆ ਰਹੇ।
ਮੈਂ ਕਦੇ ਨਾ ਕਦੇ ਮੇਰਾ ਆਹ ਸੀਨ ਵੀ ਮੇਰੀ ਗੱਲ ਸੁਣ।
ਕੀ ਹੋ ਰਿਹਾ ਤੁਹਾਨੂੰ?
ਮੇਰੀ ਗੱਲ ਸੁਣੋ, ਦੋ ਤਿੰਨ ਕੁੜਤੇ ਪਜਾਮੇ ਨਾ ਕਹਿ। ਦੋ ਤਿੰਨ ਕੁੜਤੇ ਪਜਾਮੇ ਨਾ ਕਹਿ।
ਕੀ ਹੋ ਰਿਹਾ ਸੀਗਾ ਬਾਪੂ ਦੇ ਕੁੜਤੇ ਪਜਾਮੇ 'ਚ?
ਪਜਾਮੇ ਚ ਏਡੇ ਏਡੇ ਮੋਰੇ ਹੋਏ।
ਮੇਰੀ ਗੱਲ ਸੁਣ।
ਬਾਈ ਮੇਰੀ ਗੱਲ ਸਾਰਾ ਤੁਸੀਂ ਨਾਲ ਦਾ ਸੀਨ ਸਹੀ ਨਿਕਲ, ਤੁਸੀਂ ਸਾਰਾ ਦੁਬਾਰਾ ਕਰ ਲਓ ਜੀ।
ਕਰ ਲਓ।
ਸਾਰਾ ਦੁਬਾਰੇ ਨਾ ਯਾਰ।
ਸਰ ਮੰਨ ਲਓ ਜੀ।
ਓ ਯਾਰ ਕਿਉਂ ਮੇਰੇ ਬੱਸ ਨੂੰ ਯਾਰ
ਨਹੀਂ ਨਹੀਂ, ਮੇਰੀ ਵੀ ਨਹੀਂ ਹਾਂ ਕਾਹਦੇ ਤੇ ਛੱਡ ਕੇ
ਦੁਬਾਰੇ ਆ ਲਾਸਟ ਟੇਕ ਆ ਭਾਈ, ਦੁਬਾਰਾ।
ਅੱਜ ਜਿੰਨਾ ਮੂਡ ਵਧੀਆ ਸੀ ਨਾ।
ਮੈਂ ਤੁਹਾਨੂੰ ਗੱਲ ਦੱਸਾਂ ਇੱਕ, ਪਤਾ ਗੱਲ ਕੀ ਕਰਨੀ ਆ, ਸੁਣੋ।
ਮੇਰੀ ਗੱਲ ਸੁਣ ਲੈ, ਸੁਣੋ, ਮੇਰੇ ਚਾਰ ਡਾਇਲੌਗ ਨੇ, ਮੇਰੀ ਗੱਲ ਸੁਣੋ, ਕੋਈ ਡਾਇਲੌਗ ਨਹੀਂ ਵਧਾਉਣਾ ਕਿਸੇ ਨੇ। ਮੈਂ ਆਇਆ ਕੁੜਤਾ ਪਜਾਮਾ ਪੁੱਛਿਆ, ਮੇਰੀ ਗੱਲ ਸੁਣ ਲੈ ਪਹਿਲਾਂ, ਸੁਣ ਲੈ, ਉਦੋਂ ਵਧਾਉਣਾ ਨਹੀਂ। ਮੈਂ ਕੁੜਤਾ ਪਜਾਮਾ ਪੁੱਛਿਆ ਕਿ ਕਿਹੜਾ ਕੁੜਤਾ ਪਜਾਮਾ, ਮੈਂ ਕਿਹਾ ਤੂੰ ਜਿਹੜਾ ਧੋਣ ਵਾਸਤੇ ਫੜਾ ਕੇ ਗਿਆ ਸੀ। ਕਹੇ ਉਹ ਤਾਂ ਮੈਂ ਮਚਾਤਾ, ਸਿੱਧਾ ਹੀ ਚੱਕਿਆ। ਮੁੜ ਕੇ ਮੈਂ ਕਿਹਾ ਮੈਂ ਮਚਾਇਆ ਕਿਉਂ ਹੈਗਾ ਹੈ, ਉਹ ਮੈਂ ਪਾ ਕੇ ਮੇਰਾ ਟਾਈਮ ਪਾਸ ਹੁੰਦਾ ਸੀ ਬਸ। ਇਹ ਤੋਂ ਕਿਹਾ ਕਿ ਸਾਨੂੰ ਇਹ ਨਹੀਂ ਪਤਾ, ਨਾਲੇ ਇੱਧਰ ਬਾਰ-ਬਾਰ ਨਾ ਆਇਆ ਕਰ।
ਰੋਣਾ ਤੇ ਹੱਸਣਾ ਇਕੱਠਾ।
ਪਤਾ ਨਹੀਂ ਕੀ ਹੋਇਆ ਸੁੱਖਾ।
ਰੋਣਾ
ਨਾਲੇ ਇੱਧਰ ਬਾਰ-ਬਾਰ ਨਾ ਆਇਆ ਕਰ। ਅਮਨ ਤੂੰ ਐ ਕਹਦੀ ਕਿ ਸਾਨੂੰ ਇਸ ਗੱਲ ਦਾ ਨਹੀਂ ਪਤਾ, ਉਹ ਮਚਾਤਾ ਬਸ ਨੇ, ਤੇ ਇੱਧਰ ਬਾਰ-ਬਾਰ ਨਾ ਆਇਆ ਕਰ ਬਸ। ਮੈਂ ਦੂਆ ਚੱਕ
ਰੋਣਾ ਤੇ ਹੱਸਣਾ ਇਕੱਠਾ ਦੇਖ ਲਓ, ਰੋਣਾ ਤੇ ਹੱਸਣਾ ਇਕੱਠਾ।
ਚੱਲ
ਬਾਈ ਦੁਬਾਰੇ ਕਰੋ ਸਾਰਾ ਕੁਝ ਯਾਰ।
ਤੂੰ ਫਰੇਮ ਇਸ ਹਿਸਾਬ ਨਾਲ ਰੱਖ ਬਾਈ।
ਬਾਈ ਤੂੰ ਟੈਨਸ਼ਨ ਨਾ
ਬਾਈ ਲਾਸਟ ਟੇਕ ਆ, ਹੁਣ ਕਿਸੇ ਹੱਸਣਾ ਨਹੀਂ ਹੈਗਾ, ਦੰਦ ਕੱਢਣੇ ਨਾ ਕੁੜਤੇ
ਪੂਰਾ ਕਰਾਤਾ ਕਰਾਤਾ ਨਹੀਂ ਨੋ।
ਤੂੰ ਮੈਨੂੰ ਐ ਦੱਸ, ਤੂੰ ਉਹ ਗੱਲ ਕਹਿ ਕੇ ਜਾਣੀ ਆ ਵੀ ਕੋਈ ਨਹੀਂ ਅੱਗੇ ਤੋਂ ਨਹੀਂ ਆਉਂਦਾ, ਕਿਤੇ ਆਪ ਹੀ ਕੱਚੀ ਮਾਰ ਦੇ। ਚੱਲ ਘਰੋਂ ਕੱਢਣ ਵਾਲੀ ਕੋਈ ਗੱਲ ਨਹੀਂ ਹੈਗੀ ਬਾਪੂ ਦੇ, ਇਹਦਾ ਤੇਰੀਆਂ ਗੱਲਾਂ ਨਹੀਂ।
ਚੱਲ ਮੈਂ ਉੱਥੇ
ਤੂੰ ਤਾਂ ਲੋਕਾਂ ਦੀਆਂ ਗੱਲਾਂ ਚ ਆਉਣਾ।
ਬਾਪੂ ਦੀ ਰੋਟੀ ਦਾ ਸ਼ੂਟ ਦੇਖੋ ਜੀ, ਇਹ ਸਾਡੇ ਨਾਲ ਦੀਪਾ ਜੀ।
ਤੁਹਾਡੇ ਵਾਸਤੇ ਬਣਾਇਆ ਇੰਨਾ ਕੁਛ। ਤੁਸੀਂ ਮੈਨੂੰ ਬਾਹਰ ਕੱਢਦਾ।
ਠੀਕ ਹੈ ਬਾਈ।
ਫਿਰ ਰਹਿ ਲੈਣ ਦੇ ਨਾ ਸਾਨੂੰ।
ਕਰੀਏ ਜੀ ਸਟਾਰਟ?
ਹਾਂਜੀ।
ਚਲੋ। ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਸ਼ੂਟ ਕਰ ਰਹੇ ਹਾਂ ਬਾਪੂ ਦੀ ਰੋਟੀ ਦਾ, ਤੇ ਮੇਰੇ ਨਾਲ ਆਰਟਿਸਟ ਹੈਗੇ ਨੇ ਅੱਜ ਫਿਲਮ ਦੇ ਵਿੱਚ। ਇੱਕ ਤਾਂ ਮੈਂ ਹੈਗੀ ਆ ਜੀ, ਮੈਂ ਹੈਗੀ ਤੁਹਾਡੀ ਬੱਬਲ ਕੌਰ, ਤੇ ਦੂਜੀ ਹੈਗੀ ਆ ਚਰਨੋ ਭੈਣ।
ਸਤਿ ਸ਼੍ਰੀ ਅਕਾਲ ਜੀ, ਮੈਂ ਹੈਗੀ ਆ ਤੁਹਾਡੀ ਆਪਣੀ ਚਰਨੋ।
ਹਾਂ, ਇਹ ਹੈਗੀ ਤੁਹਾਡੀ ਆਪਣੀ ਚਰਨੋ, ਤੇ ਉਸ ਤੋਂ ਬਿਨਾ ਇਹ ਤੁਹਾਡਾ ਆਪਣਾ ਹੈਗਾ ਬਹਾਲ ਮਾਨਸਾ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ।
ਪਰਨਾ ਕਿੱਦਾਂ ਦਾ ਬੰਨਿਆ ਜੀ?
ਇਹ ਅੱਜ ਸਾਡੇ ਬਾਪੂ ਨੇ, ਤੇ ਬਾਕੀ ਮੈਂ ਤੁਹਾਨੂੰ ਵੀਡੀਓ 'ਚ ਦੱਸਾਂਗੀ, ਪਰ ਇਹਨਾਂ ਨੇ ਸਾਡੇ ਲਈ ਬਹੁਤ ਕੁਝ ਕਰਿਆ, ਪਰ ਅਸੀਂ ਇਹਨਾਂ ਦੀ ਕਿੰਨੀ ਕੁ ਕਦਰ ਕਰਦੇ ਹਾਂ ਤੁਸੀਂ ਵੀਡੀਓ 'ਚ ਦੇਖ ਲਿਓ, ਇਹਨਾਂ ਦੀ ਹਾਲਤ ਦੇਖ ਕੇ ਬਸ ਅੰਦਾਜ਼ਾ ਲਾ ਲੋਗੇ।
ਇੱਕ ਨਿਊ ਆਰਟਿਸਟ ਵੀ ਬੁਲਾਓ ਪਿੱਛੇ।
ਤੇ ਇੱਕ ਇਹ ਸਾਡਾ ਆਰਟਿਸਟ ਹੈਗਾ
ਇਹ ਪੰਜਾਬੀ ਫਿਲਮਾਂ ਵਾਲੇ।
ਨਿਊ ਆ ਨਾ ਚੈਨਲ ਤੇ।
ਸੁਪਰਸਟਾਰ।
ਨੋ, ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਸਾਰੇ? ਮੈਨੂੰ ਬਲੌਗ 'ਚ ਥੋੜਾ ਜਿਹਾ ਘੱਟ ਬੋਲਣਾ ਆਉਂਦਾ।
ਦਿਖ ਰਹੀ ਹਾਂ ਮੈਂ?
ਤੇ ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ।
ਅੱਛਾ।
ਤੇ ਖੁਸ਼ ਹੋਵੋਗੇ।
ਅੱਛਾ।
ਘੈਂਟ ਹੋਵੋਗੇ, ਕਿਉਂਕਿ ਜੇ ਤੁਸੀਂ ਖੁਸ਼ ਹੋਵੋਗੇ, ਘੈਂਟ ਹੋਵੋਗੇ, ਵਧੀਆ ਹੋਵੋਗੇ ਤਾਂ ਸਾਡੀਆਂ ਵੀਡੀਓ।
ਵੈਸੇ ਬਲਰ ਆ ਰਿਹਾ ਹੈ, ਤੁਸੀਂ ਕੁਛ ਕਰਤਾ।
ਕੀ ਕਰਤਾ? ਅਹ ਇਹ ਮੰਜਾ ਉੱਥੇ ਓਏ ਤੇਰਾ।
ਨਹੀਂ, ਤੁਸੀਂ ਕਿਹਾ ਕਹਿੰਦੇ ਮੰਜੇ ਉੱਥੇ ਲੈ ਜਾ।
ਪ੍ਰੋਡਕਸ਼ਨ ਕੰਮ ਕਰ ਰਹੀ ਹੈ।
ਆ ਮੰਜਾ ਬਾਪੂ ਐ ਲਾ।
ਇਹਨੂੰ ਐ ਲਾਵਾਂਗੇ ਆਪਾਂ।
ਬਾਪੂ ਦਾ ਮੰਜਾ ਬਾਗਲ 'ਚ।
ਉਹ ਭਾਈ ਆਹ ਦੇਖ ਲਓ, ਜਵਾਕਾਂ ਨੂੰ ਬਣਾ ਦਿਓ ਇੰਨਾ ਇੰਨਾ ਸਮਾਨ ਹੈ।
ਡਿਓੜੀ ਵਿੱਚ ਮੰਜਾ ਬਾਪੂ ਦਾ।
ਕਰਕੇ ਦੇ ਦਿਓ।
ਤੂੰ ਇਹ ਚੀਜ਼ ਧਿਆਨ ਰੱਖੀ। ਕੱਲ ਪਹਿਲਾਂ ਮੈਂ ਦੱਸ ਕੇ ਮੈਨੂੰ ਵੀ ਮੈਂ ਤੁਹਾਡੇ ਲਈ ਕੀ ਨਹੀਂ ਕੀਤਾ।
ਹੂੰ
ਦੀਪੇ ਸ਼ਾਂ
ਸ਼ਰਮ ਆਉਂਦੀ ਆ ਐ ਕਹੀ ਮੈਨੂੰ ਕਿ ਤੈਨੂੰ ਸ਼ਰਮ ਆਉਂਦੀ ਆ?
ਦੀਪੇ ਰਹਿ ਜਾ।
ਮੈਂ ਕੋਈ ਸ਼ਰਮ ਵਾਲੀ ਕਿਹੜੀ ਗੱਲ ਆ? ਤੂੰ ਆਲੇ ਦੁਆਲੇ ਧਿਆਨ ਮਾਰ, ਮੈਂ ਦੇਖੂੰਗੀ ਕੀ ਹੋਇਆ। ਵਧੀਆ ਤਾਂ ਹੈਗਾ, ਕਬਾੜ 'ਚ ਸੁੱਟਿਆ ਹੋਇਆ ਤੂੰ ਮੈਨੂੰ।
ਸਾਰੇ ਚੱਕਾਂਗੇ, ਉਹੀ ਡਾਇਲੌਗ ਚੱਕਾਂਗੇ ਆਪਾਂ ਜਿੰਨੇ।
ਕੀ ਹੋ ਗਿਆ ਬਾਪੂ, ਬਾਹਲੀ ਖੰਗੀ ਜਾਂਦਾ?
ਬਾਹਲਾ ਖੰਗੀ ਜਾਂਦਾ ਨਾ, ਤੈਨੂੰ ਪਤਾ ਨਹੀਂ ਪੁੱਤ ਕੀ ਹੋ ਗਿਆ। ਉਹ ਤੂੰ ਮੈਨੂੰ ਐ ਦੱਸ, ਮੈਨੂੰ ਕਹਿ ਦਿਨ ਹੋ ਗਏ ਤੈਨੂੰ ਕਹਿੰਦੇ ਨੂੰ ਵੀ ਕਿਸੇ ਚੱਜ ਦੇ ਡਾਕਟਰ ਤੋਂ ਮੈਨੂੰ ਦਵਾਈ ਦਵਾ ਦੇ, ਹਜੇ ਉਲਟਾ ਮੈਨੂੰ ਐ ਪੁੱਛਦਾ ਕੀ ਹੋ ਗਿਆ, ਤੈਨੂੰ ਪਤਾ ਨਹੀਂ ਮੈਂ ਮੈਨੂੰ ਖੰਘ ਹੋਈ ਪਈ ਐ।
ਬਾਪੂ ਕਦੇ ਕਦੇ ਤਾਂ ਮੈਨੂੰ ਲੱਗਦਾ ਨਾ ਤੂੰ ਨਾਟਕ ਕਰੀ ਜਾਂਦਾ ਗਾ। ਤੈਨੂੰ ਦਵਾਈ ਤਿੰਨ ਵਾਰੀ ਦਵਾ ਲਿਆ ਮੈਂ, ਪਤਾ ਨਹੀਂ ਤੈਨੂੰ ਕਿਉਂ ਨਹੀਂ ਆਰਾਮ ਆਉਂਦਾ ਗਾ।
ਅੱਗੇ ਤੈਨੂੰ ਕਿਉਂ ਨਹੀਂ ਆਰਾਮ ਆਉਂਦਾ? ਉਹ ਕੋਈ ਬੰਨ ਪਰਹੇਜ ਵੀ ਹੁੰਦੇ ਨੇ, ਮੈਨੂੰ ਕਹੀ ਚ ਰੋਟੀ ਮਿਲਦੀ ਹੈ, ਦੱਸੀ ਮੈਨੂੰ।
ਦੇਖ ਬਾਪੂ, ਜਾਂ ਤਾਂ ਤੂੰ ਮੂੰਹੋਂ ਕਹਿ ਦੇ, ਮੈਂ ਛੱਡ ਦਿੰਦਾ ਉਹਨੂੰ, ਠੀਕ ਆ? ਘਰ ਖਰਾਬ ਕਰਨਾ ਤਾਂ ਮੇਰਾ, ਤੂੰ ਰੋਜ਼ ਰੋਜ਼ ਕਲੇਸ਼ ਜਾਂ ਨਾ ਪਵਾ ਯਾਰ ਘਰੇ।
ਉਹ ਮੈਂ ਕਾਹਦਾ ਕਲੇਸ਼ ਪਵਾਉਣਾ?
ਤੈਨੂੰ ਪਤਾ ਉਹ ਭੇੜੀਆਂ, ਉਧਰੋਂ ਭਾਬੀ ਮੈਨੂੰ ਲੱਗ ਜਾਂਦੀ ਆ ਬੋਲਣ।
ਪੁੱਤ ਇਹੀ ਤਾਂ ਮੈਥੋਂ ਗਲਤੀ ਹੋਈ ਹੈ, ਜਿਕੋ ਮੈਂ ਤੇਰਾ ਵਿਆਹ ਵੀ ਤੇ ਉਹ ਵੱਡਾ, ਉਹ ਤਾਂ ਦੇਖ ਲੈ, ਉਹ ਤਾਂ ਇਹੋ ਜਿਹਾ ਕੈਨੇਡਾ ਗਿਆ ਹੈਗਾ, ਉਹ ਤਾਂ ਫੋਨ ਤੇ ਗੱਲ ਤੱਕ ਨਹੀਂ ਮੇਰੇ ਨਾਲ ਕਰਦਾ, ਤੇ ਆ ਵੱਡੀ ਦੇਖ ਲੈ ਕਿਹੜੇ ਲੋਟ ਮੈਨੂੰ ਬੋਲਦੀ ਹੈ ਨਾ।
ਤੇਰੇ ਵੀ ਨਹੀਂ ਦੇਖਦਾ ਤਾਂ ਮੇਰਾ ਘਰ ਖਰਾਬ ਹੁੰਦਾਗਾ।
ਉਹ ਦੇਖ ਪੁੱਤ, ਤੁਸੀਂ ਆਪਦਾ ਘਰ ਖਰਾਬ ਨਾ ਕਰੋ। ਮੈਂ ਤਾਂ ਜਿਹੇ ਜਿਹੇ ਹਾਲਾਤ 'ਚ ਹੈਗਾ, ਮੈਂ ਤਾਂ ਕੱਟ ਲੂੰਗਾ।
ਉਹ ਹਾਲਾਤਾਂ ਨੂੰ ਕੁਝ ਨਹੀਂ ਹੋਇਆ ਬਾਪੂ, ਵਧੀਆ ਕਮਰਾ ਹੈਗਾ, ਖਾਣ ਪੀਣ ਨੂੰ ਰੋਟੀ ਮਿਲੀ ਜਾਂਦੀ ਆ। ਬਸ ਥੋੜਾ ਜਿਹਾ ਨਾ ਤੂੰ ਜ਼ਬਾਨ ਤੇ ਕੰਟਰੋਲ ਰੱਖਿਆ ਕਰ। ਕਿਉਂ ਲੜਾਉਣਾ ਯਾਰ, ਕਾਹਦੇ ਵਾਸਤੇ ਕਲੇਸ਼ ਪਾਉਣਾ?
ਆਹੋ ਪੁੱਤ, ਵਧੀਆ ਕਮਰਾ ਹੈਗਾ ਹਨਾ। ਹਾਂ, ਕਮਰਾ ਕਦੇ ਤੂੰ ਦੇਖਿਆ ਵੀ ਉੱਥੇ ਕੀ ਕੁਛ ਪਿਆ? ਓਏ ਗੱਲ ਸੁਣ ਲੈ, ਆ ਗਰਮੀ 'ਚ ਨਾ ਮੱਛਰ ਤੋੜ ਤੋੜ ਕੇ ਖਾ ਜਾਂਦਾ। ਤੁਸੀਂ ਇੱਥੇ ਘੰਟਾ ਵੀ ਨਹੀਂ ਰਹਿ ਸਕਦੇ ਇੱਕ।
ਬਾਪੂ, ਪਹਿਲਾਂ ਇੱਥੇ ਹੀ ਰਹੇ ਆਪਾਂ, ਕੋਠੀ ਪਾਈ ਨੂੰ ਤਾਂ ਸਾਲ ਹੋਇਆਗਾ।
ਓਏ ਉਹੀ ਜਿਹੜੀ ਮੈਂ ਕੋਠੀ ਪਾ ਲਈ ਨਾ, ਉਹੀ ਮੈਥੋਂ ਗਲਤੀ ਹੋ ਗਈ।
ਜੇ ਨਾ ਪਾਉਂਦਾ ਨਾ ਵਧੀਆ ਰਹਿੰਦਾ ਸਗੋਂ।
ਹਾਂ। ਮੇਰੀ ਵੀ ਔਲਾਦ ਸੁਖੀ ਰਹੂ ਤੇ ਮੈਂ ਵੀ ਸੁਖੀ ਰਹੂੰਗਾ, ਪਰ ਔਲਾਦ ਤਾਂ ਸੁਖੀ ਕਰਤੀ, ਮੈਂ ਆਪ ਤਾਂ ਦੁਖੀ ਹੋ ਗਿਆ ਨਾ।
ਦੇਖ ਬਾਪੂ, ਮੈਂ ਬਾਹਲਾ ਨਹੀਂ ਬੈਸਣਾ, ਮੈਂ ਤੈਨੂੰ ਐ ਕਹਿਣਾਗਾ ਵੀ ਤੂੰ ਸੰਭਲ ਜਾ। ਤੈਨੂੰ ਕਿਸੇ ਚੀਜ਼ ਦੀ ਲੋੜ ਹੁੰਦੀ ਨਾ, ਤੂੰ ਮੈਨੂੰ ਪਰਾਂ ਉਰਾਂ ਹੋ ਕੇ ਕਹਿ ਦਿਆ ਕਰ, ਉਹਨਾਂ ਸਾਹਮਣੇ ਨਾ ਕਿਹਾ ਕਰ। ਤੈਨੂੰ ਪਤਾ ਉਹ ਖਿੱਚਦੀਆਂ ਨਹੀਂ।
ਕੱਟ ਲਾ ਮੁੰਡੇ ਓਏ।
ਹਾਂ।
ਦੇਖੋ ਜੀ, ਚੱਲ ਗਿਆ ਸ਼ਾਟ। ਇੱਧਰ ਆ ਗਏ ਬਾਪੂ ਜੀ, ਪਰ ਬਾਪੂ ਨੂੰ ਗੇਟ ਨਹੀਂ ਖੋਲਦੀ ਉਹਦੀ ਛੋਟੀ ਨੂੰਹ। ਦੇਖੋ ਹੁਣ ਕਿਵੇਂ ਭੜਕੂਗੀ।
ਹਾਂ, ਕੀ ਕੰਮ ਹੈ?
ਮੈਂ ਤਾਂ ਇਹ ਕਹਿੰਦਾ ਸੀਗਾ, ਮੈਂ ਨਾ ਕਿਤੇ ਜਾਣਾ ਸੀਗਾ, ਆ ਕੁੜਤਾ ਪਜਾਮਾ ਧੋਣਾ ਸੀਗਾ।
ਕੀ?
ਕੁੜਤਾ ਪਜਾਮਾ ਧੋਣਾ ਸੀ ਭਾਈ, ਮੈਂ ਕਿਤੇ ਜਾ ਕੇ ਆਉਣਾ ਪਾਸੇ।
ਨਾ ਮੈਨੂੰ ਹੋਰ ਕੰਮ ਨਹੀਂ ਹੈਗਾ ਕੋਈ? ਮੈਂ ਸਵੇਰ ਦੀ ਲੱਗੀ ਹਾਂ, ਹਲੇ ਮੇਰੇ ਆਪਣੇ ਕੰਮ ਨਹੀਂ ਨਿਬੜੇ।
ਓਏ ਪੁੱਤ, ਮੇਰੀ ਗੱਲ ਸੁਣ, ਜੇ ਤੂੰ ਮਾਸੜ ਜਾਓਗੇ ਫੇਰ ਕੀ ਹੁੰਦਾ, ਤੁਹਾਡਾ ਪੰਜ ਮਿੰਟ ਦਾ ਕੰਮ ਹੈਗਾ।
ਮੇਰੇ ਤੋਂ ਨਹੀਂ ਧੋਇਆ ਜਾਂਦਾ ਹੈਗਾ, ਮੇਰੇ ਕੋਲ ਆਪਣੇ ਕੰਮ ਵਾਧੂ ਨੇ।
ਉਹ ਭਾਈ, ਤੁਸੀਂ ਐਂ ਕਿਉਂ ਕਰ ਦੋ, ਮੈਂ ਕਿਤੇ ਪਾਸੇ ਜਾ ਕੇ ਆਉਣਾਗਾ।
ਨਾਲੇ ਮੇਰੀ ਇੱਕ ਗੱਲ ਸੁਣ, ਇੱਕ ਕੁੜਤਾ ਪਜਾਮਾ ਤਾਂ ਹੈਗਾ ਆ, ਤੈਨੂੰ ਬਦਲ ਕੇ ਪਾ ਦਿਆ ਕਰ, ਕਿੱਡੀ ਕੁ ਗੱਲ ਹੈ, ਸਾਰਾ ਦਿਨ ਵਿਹਲਾ ਹੀ ਤਾਂ ਹੁੰਦਾ।
ਓ ਪੁੱਤ, ਜੇ ਮੈਥੋਂ ਮਸਲ ਕੇ ਪੈਣ ਦਾ ਹੁੰਦਾ ਤਾਂ ਮੈਂ ਇੱਧਰ ਕਿਉਂ ਲੈ ਕੇ ਆਉਂਦਾ?
ਲੈ ਇਹਦੇ ਚ ਕਿਹੜਾ ਮੰਤਰ ਮੰਤਰ ਪੜਨ ਕਹਿੰਦੇ? ਪੋਚਾ ਮੈਂ ਲਾਨੀ ਆਂਟੀ, ਦੋ ਮਿੰਟ ਛੱਡੋ। ਬਣਾਓ ਵੀਡੀਓ।
ਆਈ ਫੇਰ ਲਾ।
ਵੀਡੀਓ।
ਇਹ ਸੀਨ ਤੁਸੀਂ ਮੇਰਾ ਵੀਡੀਓ ਸੀ ਲੈ ਲੈਂਦੇ ਪੋਚੇ ਲਾਂਦੀ ਦਾ।
ਚਾਲਾ ਦੇਖ।
ਹੈ?
ਇਹ ਦੂਜੇ ਲੋਟ ਬਣਾ ਰਿਹਾ ਮੈਂ, ਦੂਜੇ ਲੋਟ ਨਹੀਂ ਆ ਰਿਹਾ ਤੇਰਾ ਪੋਚਾ, ਐਸ ਲੋਟ ਆ ਰਿਹਾ।
ਓਹੋ।
ਫਿਰ ਐਸ ਲੋਟ ਪੋਚਾ ਨਹੀਂ ਆਉਂਦਾ।
ਆ ਦੇਖ, ਨਾਲੇ ਪੋਚਾ ਤੋੜਤਾ ਤੈਨੂੰ।
ਬੜਾ ਖਰਾਬ ਹੈ ਇਹ, ਹੈਂ?
ਇੱਕ ਸੌ ਸੱਠ ਰੁਪਈਆਂ ਦਾ ਆਉਂਦਾ ਇਹ।
ਕੋਈ ਨਾ, ਬਥੇਰੇ ਪੈਸੇ ਇਹਨਾਂ ਕੋਲ, ਆਪੇ ਲਿਆਣਗੇ।
ਮਾਂ ਕਿੱਥੇ ਆ?
ਦੁਬਾਰੇ ਜਾ ਬੱਬਲ, ਉੱਥੇ ਦੁਬਾਰੇ ਜਾ।
ਪਿੰਦੀ ਨੇ ਬਾਹਰ
ਬੱਬਲ, ਦੁਬਾਰੇ।
ਢਿੱਲੇ ਚ ਬੈਠੇ ਨੇ।
ਹੈ?
ਉੱਥੇ ਦੁਬਾਰੇ ਆ ਗੱਲਾਂ ਸਾਰੀਆਂ ਦੁਬਾਰੇ ਕਰੀ ਟਿੰਕੇ।
ਆ ਜਾ ਬੇਟੀ।
ਕੀ ਹੋ ਗਿਆ?
ਹੋਇਆ ਸੀ ਕੁਛ।
ਓਏ, ਉਹਦੇ ਚ ਹੀ ਕੱਢ ਲੈਂਦੀ ਨਾ ਜਿਹੜੇ ਤੇ ਮੈਕ ਲੱਗੇ ਹੋਏ ਆ।
ਕੋਈ ਨਾ, ਉਹ ਉਹਦੇ ਕੋਲ ਆ।
ਹਾਂ, ਫਿਰ ਕੀ ਆ, ਇਹਦੇ ਤੇ ਬਲੌਗ ਦਾ ਸੀਨ ਕੱਢੀ।
ਸਾਰੇ ਬੰਦ ਕਰ ਦੋ ਚਾਹੇ।
ਅੱਗੇ ਕਿ ਜਦੋਂ ਉਹ ਆ ਗਏ।
ਇੱਥੇ ਹੀ ਹੋਣੇ ਆ।
ਓਕੇ ਬਈ, ਲਓ ਜੀ, ਰੈਡੀ, ਐਕਸ਼ਨ।
ਕੁਛ ਨਹੀਂ, ਮੈਂ ਤਾਂ ਬਾਪੂ ਵੱਲ ਦੇਖਦਾ ਸੀ।
ਉਹ ਤਾਂ ਮੈਂ ਦੇਖ ਲਿਆ। ਬਾਪੂ ਬਾਰੇ ਕੁਛ ਜ਼ਿਆਦਾ ਨਹੀਂ ਚਾਹੀਦਾ।
ਓਏ ਉਹ ਨਹੀਂ, ਮੈਂ ਤਾਂ ਐਂ ਦੇਖਦਾ ਸੀ ਜਿਹੜੀ ਆਪਾਂ ਉੱਥੇ ਸਬਜ਼ੀ ਜੀ ਲਾਈ ਆ, ਉਹਦੀ ਸਾਂਭ ਸੰਭਾਲ ਜੀ ਕਰਨੀ ਸੀਗੀ, ਮੇਰੇ ਕੋਲ ਤਾਂ ਟਾਈਮ ਨਹੀਂ ਹੁੰਦਾ।
ਹੂੰ।
ਮੈਂ ਕਿਹਾ ਚਲ ਮੈਂ ਬਾਪੂ ਨੂੰ ਕਹਿ ਆਊਂਗਾ।
ਅੱਛਾ, ਤੇ ਪੱਗ ਲੱਭ ਗਈ ਸੀ?
ਉਹ ਲੱਭੀ ਨਹੀਂ। ਮੈਂ ਸੋਚਿਆ ਹੁਣ ਬੰਨ ਤਾਂ ਲਈ ਯਾਰ, ਹੁਣ ਦੁਬਾਰਾ ਦੁਬਾਰਾ ਕਿੱਥੇ ਬੰਨੂਗਾ, ਫਿਰ ਟਾਈਮ ਲੱਗ ਜੂਗਾ। ਤੂੰ ਮੇਰੀ ਗੱਲ ਸੁਣ, ਬਾਹਲਾ ਨਾ ਬਾਪੂ ਦੀਆਂ ਗੱਲਾਂ ਹੀ ਦਿਮਾਗ 'ਤੇ ਰੱਖਿਆ ਕਰ।
ਹਾਂ।
ਕੋਈ ਗੱਲ ਨਹੀਂ, ਰੋਟੀ ਰੂਟੀ ਫੜਾਇਆ ਤੀ ਤੂੰ?
ਹਾਂ, ਰੋਟੀ ਤਾਂ ਫੜਾਈ ਜਾਂਦੇ ਆ, ਪਰ ਫਿਰ ਵੀ ਕਦੋਂ ਨਹੀਂ ਕਰਦਾ ਪਤਾ ਨਹੀਂ।
ਤੇ ਉਹ ਓਏ ਯਾਰ ਮੇਰੀ ਗੱਲ ਓਏ, ਤੈਨੂੰ ਪਤਾ ਨਾ ਜਦੋਂ ਆਦਮੀ ਬਜ਼ੁਰਗ ਹੋ ਜਾਏ ਨਾ, ਜਵਾਕਾਂ ਦੀ ਮੱਤ ਉਹ ਤਾਂ ਸਿਆਣਾ।
ਮੈਂ ਤਾਂ ਉਹਦਾ ਕੁੜਤਾ ਪਜਾਮਾ ਵੀ ਧੋਤਾ ਸੀ ਕੱਲ, ਫੜਾ ਕੇ ਗਿਆ ਸੀ ਜਿਹੜਾ।
ਚੱਲ ਵਧੀਆ ਕੀਤਾ, ਉਹਦਾ ਹੱਕ ਬਣਦਾ ਗਾ ਕੰਮ ਕਰਕੇ ਦੇਣ ਦਾ। ਹੋਰ ਕਰੂ ਕੌਣ? ਜੇ ਜੇ ਬੇਬੇ ਜਿਉਂਦੀ ਹੁੰਦੀ ਨਾ, ਫੇਰ ਮੈਂ ਕਹਿ ਵੀ ਦਿੰਦਾ। ਹੁਣ ਤੈਨੂੰ ਪਤਾ ਬਾਪੂ ਕੱਲਾ ਯਾਰ, ਉਹਦਾ ਕੰਮ ਤਾਂ ਆਪਾਂ ਨੂੰ ਕਰਨਾ।
ਸੀਨ ਮਾੜਾ ਜਿਹਾ ਦੁਬਾਰਾ ਲਈਏ, ਮੈਂ ਗਲਤ ਹੋ ਗਿਆ।
ਕੁੜਤੇ ਪਜਾਮੇ ਦੀ ਤਾਂ ਗੱਲ ਹੀ ਨਾ ਕਰੀ। ਮੈਂ ਲੈ ਲੈ ਹਾਂ,
ਦੁਬਾਰਾ ਲਾਈਏ ਉੱਥੇ ਸੀਨ। ਹਾਂ,
ਸਾਰਾ ਸੀਨ ਦੁਬਾਰਾ ਲੈਨੇ ਆ। ਤੂੰ ਫਿਰ ਮੈਂ ਸੁਣੂਗਾ, ਮੈਂ ਇੱਕ ਦੀ ਮੈਂ ਚੱਕ ਕੇ ਉਤਰੀ ਜਾਣਾ।
ਸ਼ੁਰੂ ਤੋਂ। ਮੈਂ ਕਿਹਾ ਪੱਗ ਲੱਭ ਗਈ ਬਾਹਰ। ਚਲੋ, ਬਾਅਦ ਚ ਨਹੀਂ ਹਾਸਾ ਆਉਂਦਾ।
ਹੱਸੇ ਦੀ ਯਾਰ ਕਿਹੜੀ ਗੱਲ ਹੈ, ਧੂੜ ਦੀ ਹੱਸਦੇ।
ਹਾਂ, ਫਿਰ ਉਹੀ
ਸੜੀ ਦੀ ਗੱਲ ਤੇ ਹੀ ਹਾਸਾ ਆਈ ਜਾਂਦਾ। ਚਲੋ
ਮੈਂ ਕਿਹਾ ਇੱਥੇ ਕਿਹੜੀ ਧੂੜਾ ਫਸਦੀ। ਚਲੋ
ਚੱਲ ਚਲੋ, ਹੁਣ ਸਾਨੂੰ ਗੁੱਸਾ ਚੜ ਗਿਆ।
ਚਲੋ।
ਐਕਸ਼ਨ।
ਜਿੰਨੀ ਮਰਜ਼ੀ ਸਫਾਈ ਕਰ ਲਓ, ਫੇਰ ਇੱਥੇ ਕੂੜਾ ਆ ਜਾਂਦਾ ਮਿੰਟ ਬਾਅਦ।
ਕੋਈ ਨਾ, ਧੋ ਦਾਂਗੇ ਆਪਾਂ ਇਹਨੂੰ। ਅੱਜ ਕੱਲ ਤਾਂ ਨੇਰੀਆਂ ਹੀ ਚੱਲਦੀਆਂ ਰਹਿੰਦੀਆਂ ਨੇ।
ਆਏ ਹਾਏ,
ਕੀ ਹੋ ਰਿਹਾ?
ਐਕਸ਼ਨ ਤਾਂ ਬੋਲੋ ਫਿਰ।
ਨਾਲੇ ਤੂੰ ਵੀ ਐਕਸ਼ਨ ਦਾ ਕਿੰਨਾ ਉੱਚੀ ਬੋਲੇ ਆਪਾਂ ਨੇ, ਐਕਸ਼ਨ ਤਾਂ ਉੱਚੀ ਬੋਲ-
ਬੋਲੀ ਖੜੇ ਆ।
ਬੋਲਿਆ ਮੈਨੂੰ ਸੁਣਿਆ ਕੁਛ?
ਸਰ ਬਾਰੇ ਬਾਰੇ ਮੈਂ ਤਾਂ ਬਹੁਤ ਉੱਚੀ ਬੋਲਿਆ ਜੀ।
ਆਪ ਗੱਡੀ ਆਪ ਗੱਡੀਆਂ ਗੱਡੀ ਝਾਕੀ ਜਾਂਦੇ।
ਨਾਲੇ ਤੂੰ ਜੂਆਂ ਵਾਂਗੂ ਫੜ ਰਿਹਾ ਕੱਖ ਫੜ ਰਹੀ ਤੂੰ, ਮਾੜਾ ਮੋਟਾ ਕੁਝ ਕਰਤਾ ਸਹੀ।
ਕਰਦੇ ਵੇਟ ਕਰ ਰਹੇ ਵੀ ਹੁਣ ਆਵੇ, ਹੁਣ ਆਵੇ।
ਦੇਖੀ ਜਿਵੇਂ ਜੂਆਂ ਫੜ ਰਹੀ ਜੂਆਂ ਕਰੀ ਜਾਂਦੀ।
ਐਕਸ਼ਨ ਬੋਲਦੇ, ਐਕਸ਼ਨ।
ਚੱਲ
ਐਕਸ਼ਨ ਤਾਂ ਮੈਂ ਬਹੁਤ ਉੱਚੀ ਬੋਲਿਆ ਸੀ, ਤੁਸੀਂ ਨਹੀਂ ਐਕਸ਼ਨ।
ਉਹਨਾਂ ਨੇ ਸੁਣਿਆ ਨਹੀਂ ਸਰ, ਹੁਣ ਧਿਆਨ
ਚਲੋ ਚਲੋ।
ਬਾਬਾ ਯਾਰ, ਆਹ ਕੀ ਚੱਕਰ ਹੋਇਆ ਪਿਆ ਅੱਜ?
ਆ ਗਿਆ
ਜੂਆ ਮੇਰੇ ਸੱਜੇ ਹੱਥ ਨਾਲ ਪੱਟੂ, ਖੱਬੇ ਨਾਲ ਪੱਟੇ ਨਹੀਂ ਜਾਂਦਾ।
ਗਰਾਰੀ ਬਹੁਤ ਭੈੜੀ ਪਾ ਲਈ ਸੀਨ ਦੀ। ਰੈਡੀ ਆ?
ਲਓ ਜੀ, ਐਕਸ਼ਨ।
ਓਕੇ। ਇੱਕ ਤਾਂ ਜਿੰਨਾ ਮਰਜ਼ੀ ਸੰਭਲ ਲਓ, ਬਾਰ ਬਾਰ ਕੂੜਾ ਆ ਜਾਂਦਾ ਉੱਥੇ।
ਕੋਈ ਨਾ ਪ੍ਰੀਤ, ਧੋ ਦਾਂਗੇ ਆਪਾਂ।
ਧੂੜ ਵੀ ਚੜ ਗਈ ਮੈਨੂੰ ਤਾਂ।
ਪੈਪ ਜੀ ਲਿਆਉਣੀ ਆ ਮੈਂ।
ਉਹ ਭਾਈ ਪ੍ਰੀਤ, ਤੂੰ ਮੇਰਾ ਕੁੜਤਾ ਪਜਾਮਾ ਦੇ ਦੇ ਜਿਹੜਾ ਮੈਂ ਧੋਣ ਵਾਸਤੇ ਫੜਾਇਆ ਸੀਗਾ।
ਨਾ ਕੁੜਤਾ ਪਜਾਮਾ ਤਾਂ ਬਾਅਦ ਚ ਦੂੰਗੀ, ਪਹਿਲਾਂ ਤੁਹਾਨੂੰ ਕਿੰਨੀ ਵਾਰੀ ਮਨਾ ਕਰਿਆ ਵੀ ਇੱਥੇ ਨਾ ਆਇਆ ਕਰੋ।
ਉਹ ਭਾਈ ਕੋਈ ਨਾ ਭਾਈ, ਤੁਸੀਂ ਮੇਰਾ ਕੁੜਤਾ ਪਜਾਮਾ ਫੜਾਓ, ਮੈਂ ਨਹੀਂ ਆਉਂਦਾ ਮੁੜ ਕੇ।
ਆ ਫੇਰ ਕੋਠੀ 'ਚ ਆ ਗਿਆ। ਕਿਹੜਾ ਕੁੜਤਾ ਪਜਾਮਾ?
ਜਿਹੜਾ ਮੈਂ ਧੋਣ ਵਾਸਤੇ ਫੜਾਇਆ ਸੀ।
ਫੜਾਇਆ ਸੀ?
ਉਹ ਕਿਹੜਾ ਪਾਣ ਲਾਇਕ ਸੀਗਾ, ਉਹ ਤਾਂ ਮਚਾਤਾ ਮੈਂ।
ਮਚਾਤਾ? ਉਹ ਕਮ ਸੇ ਕਮ ਜੇ ਕੋਈ ਮੈਨੂੰ ਨਵਾਂ ਨਹੀਂ ਦਵਾਉਣਾ, ਮਚਾਓ ਤਾਂ ਨਾ।
ਉਹ ਬਾਪੂ ਕਾਹਨੂੰ ਮਚਾਇਆ ਹੋਣਾ, ਉਧਰ ਹੀ ਬਾਗਲ ਚ ਹੋਊਗਾ, ਤੁਸੀਂ ਭੁੱਲਦੇ ਹੋਵੋਗੇ।
ਚੱਲ ਭਾਈ ਠੀਕ ਹੈ, ਮੈਂ ਭੁੱਲਦਾ ਹੂੰ। ਮੈਨੂੰ ਪਤਾ ਲੱਗ ਗਿਆ ਤੁਹਾਡੀ ਨੀਤ ਦਾ ਸਾਰੀ ਕੀ ਹੈ। ਮੇਰੀ ਨਾ ਇੱਕ ਗੱਲ ਸੁਣ ਲਓ, ਅੱਜ ਤੋਂ ਬਾਅਦ ਮੈਂ ਤਾਂ ਇੱਧਰ ਪੈਰ ਧਰਦਾ ਨਹੀਂ, ਤੇ ਤੁਸੀਂ ਵੀ ਭੁੱਲ ਕੇ ਨਾ ਬਾਗਲ ਕੰਨੀ ਗੇਟ ਖੋਲ ਕੇ ਕਿਤੇ ਪੈਰ ਨਾ ਅੰਦਰ ਧਰ ਦਿਓ।
ਬਾਪੂ ਆਹੀ ਕੁਛ ਤਾਂ ਤੂੰ ਚਾਹਣਾ ਹੈ। ਆ ਸਾਰੇ ਪਿੰਡ 'ਚ ਤਾਂ ਸਾਡੀ ਪੱਟੀ ਮੇਸ ਕਰਦਾ ਫਿਰਦਾ ਤੂੰ, ਘਰ ਘਰ ਜਾ ਕੇ ਫਿਰਦਾ, ਮੇਰੀਆਂ ਨੂੰਹਾਂ ਐ ਕਰਦੀਆਂ, ਰੋਟੀ ਨਹੀਂ ਦਿੰਦੀਆਂ।
ਮੇਰੀ ਗੱਲ ਸੁਣੋ, ਤੁਹਾਡੀ ਪੱਟੀ ਮੇਸ ਮੈਂ ਕਰਦਾ ਨਹੀਂ ਫਿਰਦਾ, ਤੁਹਾਡੀ ਪੱਟੀ ਮੇਸ ਮੈਂ ਹੁਣ ਕਰਕੇ ਦਿਖਾਊਂਗਾ ਤੁਹਾਨੂੰ।
ਲੈ ਦੇਖ ਲੈ।
ਮੇਰੀ ਗੱਲ ਸੁਣਨ ਨਾਲ ਇੱਕ ਇੱਕ ਗੱਲ ਮੇਰੀ ਸੁਣ ਲਓ। ਆਹ ਕੋਠੀ ਜਿਹੜੀ ਮੈਂ ਪਾਈ ਸੀ ਨਾ, ਇਹ ਮੈਂ ਆਪਣੇ ਸਾਰਿਆਂ ਵਾਸਤੇ ਪਾਈ ਸੀ, ਪਰ ਤੁਹਾਨੂੰ ਐ ਨਾ ਵੀ ਬਾਪੂ ਉਧਰ ਬਾਹਰ ਰਹੇ ਤੇ ਕੋਠੀ ਸਾਡੇ ਕੋਲੇ ਰਹੇ। ਰੱਖੋ, ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਓ, ਉਧਰ ਨਾ ਮੈਂ ਕੋਠੀ ਤਿੰਨ ਦਿਨਾਂ ਦੇ ਵਿੱਚ ਵਿੱਚ ਕੋਠੀ ਸ਼ੁਰੂ ਕਰੂੰਗਾ, ਫਿਰ ਤੁਸੀਂ ਪੈਰ ਧਰ ਕੇ ਦਿਖਾਇਓ ਉਧਰ।
ਲੈ ਹੈ?
ਹਾਂ ਹੈ, ਸੁਣ ਗਿਆ ਮੇਰੀ ਗੱਲ? ਅੱਜ ਤੋਂ ਬਾਅਦ ਪੈਰ ਨਾ ਧਰ ਲਈ। ਨਾਲੇ ਉਹਨੂੰ ਕਹਿ ਦੀ ਜਤਿੰਦਰ ਨੂੰ, ਜੇ ਮੈਨੂੰ ਬੁਲਾਉਣ ਦੀ ਵੀ ਕੋਸ਼ਿਸ਼ ਕੀਤੀ ਨਾ, ਮੈਥੋਂ ਬੁਰਾ ਕੋਈ ਨਹੀਂ। ਉਹ ਜਿਹੜਾ ਪੁੱਤ ਮੇਰੀ ਦਵਾਈ ਦਾ ਪੇਰੋਂ ਨਹੀਂ ਪੁੱਛਦਾ, ਕਦੇ ਐ ਨਹੀਂ ਪੁੱਛਿਆ ਵੀ ਟਾਈਮ ਤੇ ਬਾਪੂ ਰੋਟੀ ਮਿਲੀ ਹੈ ਕਿ ਨਹੀਂ, ਉਹਨੂੰ ਨਹੀਂ ਮੈਂ ਹੁਣ ਅੰਦਰ ਵੜਨ ਦਿੰਦਾ। ਹੁਣ ਮੈਂ ਸਾਰਾ ਕੁਝ ਨਾ ਆਪ ਦਾ ਆਪ ਦੇਖੂੰ ਵੀ ਮੈਂ ਕੀ ਕਰਨਾ, ਤੇ ਨਾਲੇ ਖੇਤ ਕੰਨੀ ਝਾਕ ਲਓ। ਸਮਝ ਗਏ ਮੇਰੀ ਗੱਲ? ਮੁੜ ਕੇ ਆਇਓ ਨਾ ਉਧਰ।
ਆ ਬੁੜੇ ਨੂੰ ਕੀ ਹੋ ਗਿਆ?
ਪ੍ਰੀਤ, ਜੇ ਆਪਾਂ ਬਾਪੂ ਨੂੰ ਕੁਝ ਵੀ ਕਹਿ ਦਿੰਦੀਆਂ ਸੀ ਤਾਂ ਨਿਮ ਜਾਂਦਾ ਸੀ, ਆਹ ਕੀ ਹੋ ਗਿਆ ਇੰਨਾ ਗੁੱਸਾ?
ਅੱਜ ਤਾਂ ਧਮਕੀ ਦੇ ਕੇ ਗਿਆ ਸਿੱਧੀ।
ਆਪਾਂ ਜੋ ਕੁਝ ਵੀ ਕਰ ਕਰ ਰਹੀਆਂ ਨਾ, ਗਲਤੀ ਕਰ ਰਹੀਆਂ। ਆਪਣੇ ਤੇ ਇੱਕ ਗੱਲ ਯਾਦ ਵੀ ਨਹੀਂ। ਕੀ ਕੀ ਸਾਰੀ ਜ਼ਮੀਨ ਤਾਂ ਬਾਪੂ ਦੇ ਨਾਮ ਹੈ, ਆਪਾਂ ਪਾਗਲਪਣ ਘੋਟੀ ਜਾਂਦੀਆਂ।
ਓ ਮਾਈ ਗॉड,
ਕੁਝ ਵੀ ਕਰ ਸਕਦਾ, ਕੀ ਪਤਾ ਇਹਦੇ ਦਿਲ ਦਿਮਾਗ 'ਚ ਕੀ ਆ।
ਤੂੰ ਗੱਲ ਸਹੀ ਕਹਿੰਦੀ ਆ, ਮੈਨੂੰ ਤਾਂ ਲੱਗਦਾ ਇਹ ਜ਼ਮੀਨ ਜਮੂਨ ਨਾ ਵੇਚ ਦੇ ਕਿਤੇ। ਇਹ ਤਾਂ ਮੈਂ ਕਦੇ ਸੋਚਿਆ ਹੀ ਨਹੀਂ।
ਸਾਰੇ
ਹੁਣ ਕੀ ਕਰਾਂਗੇ ਆਪਾਂ?
ਕਰਨਾ ਕੀ, ਛੇਤੀ ਤੋਂ ਛੇਤੀ ਜਤਿੰਦਰ ਨਾਲ ਗੱਲ ਕਰ ਲਾ ਵੀ ਬਾਪੂ ਦਾ ਸਾਨੂੰ ਐਂ ਕਹਿ ਕੇ ਗਿਆ।
ਮੈਨੂੰ ਲੱਗਦਾ ਜ਼ਰੂਰ ਇਹੀ ਗੱਲ ਹੋਣੀ ਆ। ਚੱਲ ਕੰਮ ਕੁਮ ਬਾਅਦ ਚ ਕਰਾਂਗੇ, ਪਹਿਲਾਂ ਗੱਲ ਕਰਦੇ ਆ।
ਚੱਲ ਫੋਨ ਕਰਕੇ ਆ ਜਾ।
ਚੱਲ
ਮੈਨੂੰ ਹਰੇਕ
ਤਾਂ ਮਚਾਤਾ ਮੈਂ।
ਮੈਂ ਮਚਾਤਾ? ਉਹ ਭਾਈ ਮੇਰੇ ਪਾਉਣ ਦੇ ਕੰਮ ਆਉਂਦਾ ਸੀ, ਜੇ ਤੁਸੀਂ ਕੋਈ ਨਵਾਂ ਨਹੀਂ ਲਿਆ ਕੇ ਦੇਣਾ, ਉਹ ਤਾਂ ਨਾ ਮਚਾਉਂਦੀਆਂ, ਮੇਰੇ ਕੰਮ ਆਉਂਦਾ ਸੀ।
ਬਾਪੂ ਮੇਰੀ ਗੱਲ ਸੁਣ, ਕੀ ਨਹੀਂ ਮਿਲਦਾ? ਉਹ ਜਦੋਂ ਵਿਚਾਰਾ ਪਹਿਲਾਂ ਉਹ ਆਇਆ ਸੀ ਬਾਹਰੋਂ, ਉਹ ਤੈਨੂੰ ਕਿੰਨੇ ਦੋ ਤਿੰਨ ਕੁੜਤੇ ਪਜਾਮੇ ਦਵਾ ਗਿਆ। ਫਿਰ ਜਤਿੰਦਰ ਨੂੰ ਇੱਕ ਵਾਰ ਮੂੰਹੋਂ ਕਹਿ ਤਾਂ ਦੇ, ਤੈਨੂੰ ਉਹੀ ਚੀਜ਼ ਲਿਆ ਕੇ ਦਿੰਦਾ ਹੈ। ਉਹ ਤਾਂ ਏਡੇ ਏਡੇ ਮੋਰੇ ਹੋ ਰਹੇ ਸੀ ਪਜਾਮੇ 'ਚ।
ਕੋਈ ਨਾ, ਬੱਸਾਂ ਹੋਰ ਬਥੇਰੀਆਂ ਕੁੜੀਆਂ ਤੇ ਬੱਸਾਂ ਆਉਂਦੀਆਂ ਹੀ ਰਹਿਣਗੀਆਂ।
ਤੇ ਤੇ ਤੂੰ ਆਪ ਕਿੰਨੀ ਟੈਨਸ਼ਨ ਲੈਣੀ ਹੁੰਦੀ ਆ ਸਾਡੇ ਉਹ ਆ। ਚਲੋ ਰੈਡੀ।
ਉਹਨੂੰ ਧੁੱਪ 'ਚ ਖੜਾ ਕੇ ਗੱਲਾਂ ਮਾਰਨ ਲੱਗ ਗਏ।
ਰੈਡੀ।
ਬੰਦਾ ਬੁੜੀ।
ਰੈਡੀ ਕਿੱਥੇ? ਸਰ ਨੂੰ ਧੁੱਪ 'ਚ ਖੜਾ ਕੇ ਆਪ ਗੱਲਾਂ ਮਾਰੀ ਜਾਂਦੇ ਨੇ।
ਚਲੋ ਰੈਡੀ, ਲਾ ਲੈ ਫਰੇਮ।
ਬਈ ਉਹ ਤਾਂ ਹੱਸੀ ਜਾਂਦੇ ਨੇ।
ਚੱਲ ਟਰਾਲਾ।
ਨਹੀਂ ਨਹੀਂ, ਆਪੇ ਹਟ ਜੂਗੀ, ਸੁਣੋ।
ਆ ਦੇਖ ਲੈ। ਐਕਸ਼ਨ।
ਜਿੰਨਾ ਮਰਜ਼ੀ ਸਫਾਈ ਕਰੀ ਜਾਓ, ਮਿੰਟ ਬਾਅਦ ਫੇਰ ਗੰਦ ਪੈ ਜਾਂਦਾ।
ਕੋਈ ਨਾ ਪ੍ਰੀਤ, ਧੋਈ ਦੇਵਾਂਗੇ ਆਪਾਂ।
ਮੈਨੂੰ ਤਾਂ ਧੂੜ ਵੀ ਬਹੁਤ ਚੜ੍ਹਦੀ ਆ।
ਇੱਥੇ ਕਿਹੜੀ ਧੂੜ ਉੱਠਦੀ ਐ? ਤੂੰ ਵੀ ਬਾਹਲਾ ਬੋਲਣ ਲੱਗ।
ਉਹ ਮੇਰਾ ਸਪੇ ਦੱਸ ਕੀ ਕਰਾਂਗੇ?
ਹੱਸ।
ਕਿਹੜੀ?